ਵੀਰੇ, ਇੱਕ ਮਿੰਟ।
ਇੱਕ ਤਾਂ ਵਿਚਾਰੇ ਬੂਟੇ ਮਰੇ ਦੇ ਹੁੰਦੇ ਜਿਹੜੇ ਪਾ ਦਿੰਦੇ।
ਆਹੀ ਨਾ ਬਾਰੀ ਹੈ। ਹਾਂ, ਵਿੱਚੋਂ ਆਹ ਟੋਆ ਤਾਂ ਰਹਿ ਹੀ ਜਾਣਾ ਪਾਣੀ ਜੋਗਾ। ਉਹ ਜੜ ਤੇ ਪਾਉਂਦੇ ਆ ਨਾ, ਇੱਕ ਐਕਸਪਰਟ ਕਹਿੰਦਾ ਐ ਨਹੀਂ ਪਾਉਣਾ।
ਪੰਜਾਬ ਦੇ ਵਿੱਚ ਵਨ ਮਹੋਤਸਵ ਦਿਵਸ ਮਨਾਇਆ ਜਾ ਰਿਹਾ ਔਰ ਸਾਡੇ ਮੁੱਖ ਮੰਤਰੀ ਪੰਜਾਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹੁਸ਼ਿਆਰਪੁਰ ਵਿਖੇ ਦਿਵਸ ਮਨਾਇਆ ਜਾ ਰਿਹਾ। ਅੱਜ ਸਾਡੇ ਮੋਗਾ ਨਗਰ ਨਿਗਮ ਵਿਖੇ ਸਾਡੇ ਮਾਨਯੋਗ ਡੀਸੀ ਸਰਦਾਰ ਕੁਲਵੰਤ ਸਿੰਘ ਜੀ, ਸਾਡੇ ਐਸਡੀਐਮ ਸਾਰੰਗਪ੍ਰੀਤ ਜੀ, ਸਾਡੇ ਮਾਨਯੋਗ ਮੇਅਰ ਸਾਹਿਬ ਸਰਦਾਰ ਬਲਜੀਤ ਸਿੰਘ ਚੰਨੀ ਜੀ, ਸਾਡੇ ਡਿਪਟੀ ਮੇਅਰ ਅਸ਼ੋਕ ਧਮੀਜਾ ਜੀ, ਸਾਰੇ ਐਮਸੀ ਸਾਹਿਬਾਨਾਂ ਦੇ ਨਾਲ ਮਿਲ ਕੇ ਜਿਹੜਾ ਵਨ ਮਹੋਤਸਵ ਦਿਵਸ ਸਾਡੇ ਮੋਗਾ ਨਗਰ ਨਿਗਮ ਵਿਖੇ ਮਨਾਇਆ ਜਾ ਰਿਹਾ, ਜਿੱਥੇ ਸਾਡੇ ਵੱਲੋਂ ਅੱਜ ਜਿਹੜੇ ਪਲਾਂਟਸ ਲਗਾਏ ਜਾ ਰਹੇ ਆ, ਤਕਰੀਬਨ 8 ਲੱਖ ਪਲਾਂਟ ਸਾਡੇ ਮੋਗਾ ਜ਼ਿਲ੍ਹੇ ਦੇ ਵਿੱਚ ਲਗਾਏ ਜਾਣੇ ਹੈ, ਜਿਹਦੇ ਵਿੱਚੋਂ ਤਕਰੀਬਨ 7 ਲੱਖ ਦੇ ਕਰੀਬ ਜਿਹੜੇ ਹੈਗੇ ਆ ਉਹ ਪੌਦੇ ਲਗਾ ਦਿੱਤੇ ਗਏ ਆ। ਔਰ ਮੈਂ ਸਭ ਨੂੰ ਇਹੀ ਬੇਨਤੀ ਕਰੂੰਗੀ ਕਿ ਸਾਡੇ ਪੰਜਾਬ ਨੂੰ ਬਚਾਉਣ ਦੇ, ਪੰਜਾਬ ਦੀ ਹਰਿਆਵਲੀ ਨੂੰ ਬਚਾਉਣ ਦੇ ਲਈ, ਸਾਡੇ ਪਾਣੀ ਨੂੰ ਸ਼ੁੱਧ ਕਰਨ ਦੇ ਲਈ ਵੱਧ ਤੋਂ ਵੱਧ ਅਸੀਂ ਪੇੜ ਪੌਦੇ, ਦਰਖਤ ਅਸੀਂ ਲਗਾਈਏ ਤੇ ਹਰ ਪਿੰਡਾਂ ਦੇ ਵਿੱਚ ਫਿਰਨੀਆਂ ਦੇ ਸਾਈਡਸ ਤੇ ਜਿਹੜੇ ਹੈਗੇ ਆ ਸਾਡੇ ਵੱਲੋਂ ਪੌਦੇ ਲਗਾਏ ਜਾ ਰਹੇ ਆ ਔਰ ਛਾਵਾਂ ਵਾਲੇ ਦਰਖਤ ਜਿਹੜੇ ਹੈਗੇ ਆ ਉਹ ਸਾਨੂੰ ਆਪਣੇ ਖੇਤਾਂ 'ਚ ਵੀ ਲਗਾਉਣੇ ਚਾਹੀਦੇ। ਔਰ ਸਾਡੇ ਅੱਜ ਸਾਰੇ ਅਫਸਰ ਸਾਹਿਬਾਨ ਸਾਰਿਆਂ ਵੱਲੋਂ ਜਿਹੜਾ ਮੋਗਾ ਦੇ ਵਿਖੇ ਅਲੱਗ-ਅਲੱਗ ਥਾਵਾਂ ਤੇ ਪੌਦੇ ਲਗਾਏ ਜਾ ਰਹੇ।
ਅੱਜ ਕਿੰਨੇ ਕੁ ਪੌਦੇ ਲਗਾ ਕੇ ਸ਼ੁਰੂਆਤ ਕੀਤੀ ਜਾ ਰਹੀ ਹੈ?
ਅਸੀਂ ਇੱਥੇ ਨਗਰ ਨਿਗਮ ਵਿਖੇ ਜੀ ਤਕਰੀਬਨ 50-60 ਪੌਦੇ ਲਗਾ ਰਹੇ ਹਾਂ ਔਰ ਬਾਕੀ ਥਾਵਾਂ ਤੇ ਵੀ ਜਿਹੜੇ ਹੈਗੇ ਆ ਲਗਾਏ ਜਾ ਰਹੇ।
ਇਹ 6,19,000 ਉਦੋਂ ਤੱਕ ਲੱਗ ਚੁੱਕੇ ਸੀਗੇ। ਇਸ ਟਾਈਮ ਤੇ ਇਹ ਫਿਗਰ 7 ਲੱਖ ਦੇ ਕਰੀਬ ਹੋਣੀ ਹੈ। ਮੈਨੂੰ ਲੱਗਦਾ ਵੀ ਅਸੀਂ 15 ਅਗਸਤ ਤੱਕ ਇਸ ਟੀਚੇ ਨੂੰ ਪਾਰ ਕਰ ਜਾਂਗੇ ਔਰ ਇਹ ਟੀਚਾ ਤਾਂ ਸਰਕਾਰ ਵੱਲੋਂ ਮਿਲਿਆ ਹੋਇਆ। ਵੈਸੇ ਅਸੀਂ ਇਸ ਤੋਂ ਵੱਖਰੇ ਵੀ ਕਾਫੀ ਸਾਰੇ ਬੂਟੇ ਲਗਾ ਰਹੇ ਹਾਂ। ਤਾਂ ਮੈਨੂੰ ਉਮੀਦ ਹੈ ਕਿ ਜਿਹੜਾ ਪੰਜਾਬ ਦਾ ਵਾਤਾਵਰਣ ਇਸ ਤਰ੍ਹਾਂ ਬਿਨਾਂ ਰੁੱਖਾਂ ਤੋਂ ਹੋ ਗਿਆ ਸੀ, ਇੱਕ ਟਾਈਮ ਤੇ ਲੱਗਣ ਲੱਗ ਗਿਆ ਸੀਗਾ ਕਿ ਪੰਜਾਬ ਜਿਹੜਾ ਹਰਿਆਲੀ ਕਰਕੇ ਜਾਣਿਆ ਜਾਂਦਾ, ਉਹ ਕਿਤੇ ਇਹਨਾਂ ਤੋਂ ਵਿਰਵਾ ਨਾ ਰਹਿ ਜੇ ਰੁੱਖਾਂ ਤੋਂ। ਤਾਂ ਇਸ ਵਾਰੀ ਇਸੇ ਸਾਲ ਦੇ ਵਿੱਚ ਆਪਣੇ ਰੁੱਖਾਂ ਦੀ ਗਿਣਤੀ ਕਿਤੇ ਡਬਲ ਹੋ ਜਾਣੀ ਹੈ, ਕਿਉਂਕਿ ਜਿਹੜਾ ਫੋਰੈਸਟ ਕਵਰ ਹੈ ਉਹਨੂੰ ਅਸਲ 'ਚ 7% ਤੱਕ ਲਿਜਾਣ ਦਾ ਟੀਚਾ ਪੰਜਾਬ ਸਰਕਾਰ ਦਾ, ਔਰ ਇਹ ਮਹੀਨੇ ਕੁ ਦੇ ਵਿੱਚ ਹੀ ਸਹਿਜੇ ਹੀ ਪ੍ਰਾਪਤ ਕਰ ਲਿਆ ਜਾਊਗਾ।